ਇਹ ਕੀ ਹੈ ਜੀ?
ਸਰਾਲ ਹੈ।
ਸਰਾਲ ਸਰਾਲ।
ਜੇ ਜੇ ਹੱਡੀ ਨਾ ਹੋਈ ਤੇ ਤੁਰਨਾ ਉਹਨੇ ਕਿੱਥੋਂ?
ਦੇਖ ਕਿੰਨਾ ਜੱਚ ਰਿਹਾ ਜੱਟਾਂ ਦੇ ਪੁੱਤ ਦੇ।
ਚਾਚਰ ਇੱਥੋਂ ਜਿਉਣਾ ਮੋੜ ਨੇ ਛਾਲ ਮਾਰੀ ਸੀਗਾ ਇੱਥੋਂ ਜਿਉਣਾ ਮੋੜ ਨੇ। ਜੱਟ ਪੂਰਾ ਕਾਇਮ ਹੈ। ਤਾਂ hello guys, welcome to back my channel. ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ। ਅੱਜ ਮਿੱਤਰੋ ਆਪਾਂ ਚੱਲਦੇ ਹਾਂ ਨੈਣਾ ਦੇਵੀ, ਪਹਿਲੀ ਵਾਰ ਆਪਾਂ ਜਾ ਰਹੇ ਹਾਂ। ਟਿਕਟ ਤਾਂ ਆਪਾਂ ਕਟਾ ਲਈ। ਟਿਕਟ ਕਿੱਥੇ ਆ ਓਏ? ਹੈ ਆਹ ਸੀ ਸਿੱਧੀ ਆਪਾਂ ਅਨੰਦਪੁਰ ਸਾਹਿਬ ਦੀ ਕਟਾ ਲਈ। ਬਾਹਰ ਰੇਲ ਗੱਡੀ ਵੀ ਹੁਣ ਮੈਂ ਤਾਂ ਆਉਣ ਵਾਲੀ ਆ ਟ੍ਰੇਨ, ਬਾਏ ਦਾ ਟ੍ਰੇਨ ਚੱਲਾਂਗੇ ਆਪਾਂ। ਹੁਣ ਆਪਾਂ ਖੜਿਆ ਤਪੇ ਸਟੇਸ਼ਨ ਤੇ, ਪਹਿਲੀ ਵਾਰ ਜਾ ਰਹੇ ਹਾਂ ਯਾਰ ਮੈਂ ਤਾਂ। ਦੇਖਦੇ ਹਾਂ ਕੀ ਮਾਹੌਲ ਰਹਿੰਦਾ ਆਪਣਾ, ਕਿਵੇਂ ਦਾ ਰਹਿੰਦਾ ਸਫ਼ਰ। ਵਾਲੀ ਆ ਆ ਮੁੰਡੇ ਜਾ ਰਹੇ ਆਪਣੇ ਨਾਲ, ਆਪਣੇ ਹਾਜੀ।
ਆ ਮੁੰਡਾ ਛੱਡਣ ਆਇਆ ਜੀ ਆਪਾਂ।
ਹਾਂ ਛੱਡਣਾ ਹੈ ਵਿਚਾਰਾ, ਇੱਥੇ ਹੀ ਬਹਿ ਗਿਆ, ਕਹਿੰਦਾ ਮੈਂ ਵੀ ਜਾਣਾ। ਜਮਾ ਛੇ ਵਜੇ ਆ ਗਈ ਆਪਣੀ ਟ੍ਰੇਨ, ਦੇਖੋ ਆਹ ਆਉਂਦੀ ਆ। ਆਪਾਂ ਆ ਗਏ ਸੀ ਇੱਥੇ ਪੰਜ ਪੰਤਾਲੀ ਕਿਤੇ ਆ ਗਏ ਸੀ ਆਪਾਂ ਦਾ ਟਾਈਮ ਨਾਲ ਹੀ। ਰੇਲ ਗੱਡੀ ਆ ਆ ਗਈ ਬਸ ਟ੍ਰੇਨ।
ਠੀਕ ਹੈ, ਠੀਕ ਹੈ। ਇਹਨਾਂ ਦੇ ਬੈਠਣ ਨੂੰ ਨੀ ਥਾਂ ਹੈਗੀ, ਫਿਰ ਐਵੇਂ ਹੰਬੀ ਜਾਣਗੇ।
ਕਿੱਥੇ ਜਾਣਾ ਫਿਰ? ਇਹ ਤਾਂ ਪੰਜ ਸੱਤ ਮਿੰਟ ਰੁਕੂਗੀ ਮੇਰੇ ਹਿਸਾਬ ਨਾਲ ਤਾਂ ਨਾ। ਕਿੰਨਾ ਕੁ ਟਾਈਮ ਰੁਕਦੀ ਹੈ ਇੱਥੇ ਓਏ? ਪੰਜ ਕੁ ਮਿੰਟ।
ਮੇਰਾ ਹੱਥ ਤੇਰੇ ਹਾਂ ਮੂਹਰੇ ਚੱਲੀਏ।
ਮੂਹਰੇ ਦੇਖ ਲਾ ਕੋਈ ਖਾਲੀ ਜਿਹਾ ਡੱਬਾ। ਡੱਬੇ ਤਾਂ ਯਾਰ ਸਾਰੇ ਹੀ ਭਰੇ ਪਏ ਆ ਓਏ।
ਆ ਸੀ
ਚਲੋ ਆਹ ਡੱਬਾ ਦੇਖਦੇ ਆ।
ਟੈਨਸ਼ਨ ਨਾ ਲੈ ਜੀ।
ਤਾਂ ਹੈਗੀ ਆ ਉਹ ਸੀਟ।
ਸੀਟ ਤਾਂ ਹੈਗੀ ਆ। ਉਹਨਾਂ ਗਾਂ ਦਾ ਡੱਬਾ।
ਆ ਜਾ ਉਹ ਚੜ ਜਾ, ਤੁਰ ਪਈ ਇਹਦਾ ਬਸ।
ਹਾਂ, ਆਇਆ ਆਇਆ।
ਆ ਮਾਲ ਗੱਡੀ ਤਾਂ ਆਪਣੀ ਤੁਰ ਪਈ ਯਾਰ, ਹੁਣ ਆ ਵੀ ਬਸ ਤੁਰ ਪਈ। ਹੈ ਕੀ ਹੋ ਗਿਆ? ਇੱਧਰ ਤਾਂ ਲੜਾਈ ਹੋ ਰਹੀ ਆ।
ਬਰਨਾਲੇ ਆ ਗਏ ਗਾਇਸ ਆਪਾਂ।
ਇੱਧਰ ਵੀ ਬੈਠਾ ਵੀਰੇ।
ਓਏ, ਥੱਲੇ ਨਾ ਡਿੱਗ ਜਾਓ।
ਨਹੀਂ ਡਿੱਗਦੇ ਬਈ।
ਰਾਜਪੁਰੇ ਆ ਗਏ ਗਾਇਸ ਆਪਾਂ, ਰਾਜਪੁਰੇ।
ਐਵੇਂ ਵੀ ਦਿਖਾ ਦੇ ਬਾਹਰ।
ਗਾਇਸ
ਇੱਥੇ ਬਹਿਣਾ ਪਊਗਾ ਆਪਾਂ ਨੂੰ। ਦੋ ਘੰਟੇ ਲੱਗ ਗਏ।
ਦੋ ਘੰਟੇ ਲੱਗ ਗਏ ਆਪਾਂ ਨੂੰ। ਅਸੀਂ ਫਾਸਟ ਆਈ ਆ ਥੋੜੀ ਜਿਹੀ, ਫਾਸਟ ਚੱਲ ਰਹੀ ਸੀ ਇਹ। ਦੇਖੋ ਰਾਜਪੁਰਾ ਸਟੇਸ਼ਨ। ਉਹ ਵੀ ਜੱਟੋ ਆ ਗਏ ਆਪਾਂ ਰਾਜਪੁਰੇ। ਲੋ ਜੀ, ਰਾਜਪੁਰੇ ਆ ਗਏ ਆਪਾਂ।
Ambala Cantt, Rajpura, Sirhind, Rupnagar, Anandpur Sahib, Nangal Dam is arriving on platform number one. Thank you. Rupnagar, Anandpur Sahib, Nangal Dam.
ਇਹ ਦੋਨੋਂ ਬਾਹਰ ਆ ਨਦੀ ਆਪਣੇ ਪਿੰਡ ਵਾਲੀ।
ਓ ਬਾਈ, ਕਿੰਨੇ ਘਾਟਾ ਓਏ, ਨੀਲਾ ਪਾਣੀ ਆ ਨਾ ਕਾਲਾ। ਉਹ ਮੈਨੂੰ ਵੀ ਨਾਲ ਆਉਂਦੇ ਬੜਾ ਚੰਦਰਾ ਬੋਲਦਾ।
ਪਤਾ ਵੀ ਲੱਗੂ।
ਲੋ ਵੀ ਗਾਇਸ, ਆਪਾਂ ਅਨੰਦਪੁਰ ਸਾਹਿਬ ਆ ਗਏ ਹੁਣ।
ਤੇਰੇ ਐ ਡਿੱਗਣ ਲੱਗ ਗਏ ਪੱਲੇ ਕਾਹਦੇ।
ਸਪੀਡ ਫੁੱਲ ਸੀ ਯਾਰ ਬਈ ਰੇਲ ਗੱਡੀ 'ਚ। ਹੁਣ ਮਸਾ ਸਾਹ ਆਇਆ ਹੈਗਾ।
ਗਾਇਸ, ਬਹੁਤ ਭੀੜ ਸੀ।
ਭੀੜ ਸੀ,
ਸੀਟ ਤੇ ਤਾਂ ਬਹਿ ਕੇ ਨਹੀਂ ਦੇਖਿਆ।
ਬੈਠੇ ਨੇ।
ਸੀਟ ਤਾਂ ਬਾਈ ਕੀ ਨਹੀਂ ਦੇਖਿਆ ਸਾਰੇ ਆ।
ਤਪੇ ਤੋਂ ਲੈ ਕੇ ਉਰੇ ਆ ਗਏ, ਸੀਟ ਮਿਲੀ ਨਹੀਂ ਹੈਗੀ ਸਾਨੂੰ।
ਉਹਨਾਂ ਨੇ ਕੀ ਬਹਿਣਾ ਸੀ, ਸਾਰੇ ਰਾਹ ਤਾਂ ਮੇਰੇ ਹੀ ਮਜ਼ਾਕ ਬਣਾਉਂਦੇ ਆਏ ਆ।
ਬੋਲਦਾ ਵਾਲਾ ਚੰਦਰਾ ਐ ਲੱਗਦਾ ਜਿਵੇਂ ਕਿਤਾਬ ਚੋਂ ਦੇਖ ਦੇਖ ਪੜਦਾ ਹੁੰਦਾ।
ਅਨੰਦਪੁਰ ਸਾਹਿਬ ਆ ਗਏ ਗਾਇਜ਼ ਆਪਾਂ। ਗੁਰਦੁਆਰਾ ਸਾਹਿਬ ਆਪਾਂ ਨੂੰ ਨਜ਼ਰ ਆ ਰਿਹਾ ਅਨੰਦਪੁਰ ਸਾਹਿਬ। ਯਾਰ ਮੈਂ ਤਾਂ ਫਸਟ ਟਾਈਮ ਆ ਰਿਹਾ ਅਨੰਦਪੁਰ ਸਾਹਿਬ। ਚਲੋ ਦੇਖਣ ਦਾ ਨਾਲ ਦੀ ਨਾਲ ਆਪਾਂ ਨੂੰ ਮੌਕਾ ਮਿਲ ਗਿਆ। ਗੁਰੂ ਕੀ ਨਗਰੀ। ਸਰੋਵਰ ਕੰਨੀ ਆ ਗਏ ਮਿੱਤਰੋ ਆਪਾਂ। ਹੈਂ ਦੇਖ ਲਓ ਮੱਛੀਆਂ ਫਿਰਦੀਆਂ ਨੇ, ਮੱਛੀਆਂ ਨੇ ਉਹ ਨਾ।
ਆਇਓ।
ਅਨੰਦਪੁਰ ਸਾਹਿਬ ਤਾਂ ਆ ਗਏ ਆਪਾਂ। ਤੇ ਇੱਕ ਚੀਜ਼ ਤੁਸੀਂ ਦੇਖੋ, ਇੱਥੇ ਚੜ੍ਹਾਈ ਬਹੁਤ ਵੱਡੀ ਆ, ਐ ਸੜਕਾਂ ਕੋ ਬਣੀ ਪਿਆ ਦੇਖੋ।
ਲੰਗਰ ਤਾਂ ਇੱਧਰ ਆ ਮੈਨੂੰ ਲੱਗਦਾ।
ਲੰਗਰ ਇੱਧਰ ਆ। ਚਲੋ ਆਹ ਦੇਖੋ ਚੜ੍ਹਾਈ ਦੇਖੋ ਕਿੱਥੇ ਉਹ ਉੱਪਰ ਤੱਕ ਜਾ ਰਹੀ ਹੈ, ਸੜਕ ਬਣੀ ਪਈ ਆ।
ਲੈ ਕੇ ਜਾਣਾ ਇੱਕ ਅੱਧਾ ਕੁੱਟਣ
ਹਥਿਆਰਾਂ ਦੀਆਂ ਦੁਕਾਨਾਂ ਨੇ ਇੱਥੇ ਫੁੱਲ। ਜੋੜਾ ਘਰ ਹੈਗਾ ਇੱਥੇ, ਆਪਾਂ ਪਹਿਲਾਂ ਜੋੜੇ ਜਮ੍ਹਾਂ ਕਰਾ ਲਈਏ।
ਆ ਚਾਰੇ ਇਕੱਠੀਆਂ ਜੀ। ਨਹੀਂ ਨਹੀਂ, ਇਹ ਲੱਗ ਆ ਜੀ।
ਟੋਕਨ ਲੈ ਲਿਆ ਆਪਾਂ ਨੂੰ। ਹਾਂ ਕੀ ਕਹਿ ਰਹੇ ਆ?
ਆਜੋ ਗਾਇਸ, ਲੰਗਰ ਛਕ ਰਿਹਾ ਆਪਾਂ, ਬਹੁਤ ਭੁੱਖ ਲੱਗੀ
ਲੰਗਰ ਆ ਗਿਆ ਮਿੱਤਰੋ, ਹੁਣ ਆਪਾਂ ਲੰਗਰ ਛਕਦੇ ਆ ਪਹਿਲਾਂ ਜਾ ਕੇ।
ਤੇ ਹੱਥ ਧੋਣੇ ਨਹਾ ਕੇ ਤਾਂ ਆਉਣਾ।
ਲੋ ਵੀ ਜੱਟੋ, ਹੁਣ ਆਪਾਂ ਲੰਗਰ ਦਾ ਛਕ ਲਿਆ ਤੇ ਹੁਣ ਚੱਲਦੇ ਆਪਾਂ ਨੈਣਾ ਦੇਵੀ।
ਹੌਲੀ ਚੱਲਿਆ ਕਰੋ ਯਾਰ, ਮੈਂ ਪਿੱਛੇ ਰਹਿ ਗਿਆ ਸੀ। ਨਾ ਇਹ ਵੀ ਕਾਲੇ ਹੀ ਆ। ਬੈਲੈਂਸ ਬਣਾਉਣਾ ਬਹੁਤ ਔਖਾ ਉਸਤਾਦ।
ਲੈ ਪੁਲਿਸ ਹੀ ਕਹਿੰਦੇ ਦਾਰ ਤੇ ਇਹਨੂੰ ਦੇ ਦੇ।
ਦੇਖੋ ਬਈ
ਆਇਆ ਫਿਰ ਤੂੰ।
ਬਈ ਮੌਸਮ ਫੁੱਲ ਘੈਂਟ ਹੋ ਗਿਆ, ਠੰਡੀ ਠੰਡੀ ਹਵਾ ਆ ਰਹੀ ਆ ਤੇ ਬਾਕੀ ਉੱਥੇ ਤਾਂ ਪਹਾੜੀ ਇਲਾਕਾ ਆ ਗਿਆ।
ਬਹੁਤ ਠੰਡੀ ਹਵਾ।
ਹੁਣ ਆਪਾਂ ਹਿਮਾਚਲ ਕੰਨੀ ਚੱਲਾਂਗੇ, ਉੱਥੇ ਤੁਹਾਨੂੰ ਦਿਖਾਵਾਂਗੇ।
ਹੁਣ ਅਸੀਂ ਹੁਣ ਨੈਣਾ ਦੇਵੀ ਜਾ ਰਹੇ ਆ ਜੀ।
ਪਰ ਪਰ ਮੀਂਹ ਪੈ ਰਿਹਾ ਹੋਵੇ ਨਾ ਉੱਥੇ, ਕੀ ਕੁਛ ਨਹੀਂ ਕਹਿ ਸਕਦੇ ਹਜੇ ਉੱਥੇ।
ਮੀਂਹ ਪੈ ਰਿਹਾ।
ਲੋ ਵੀ ਗਾਇਸ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਆ ਰਹੀਆਂ ਨੇ, ਕਿਉਂ ਜਿਉਂ ਜਿਉਂ ਆਪਾਂ ਗਾਹਾਂ ਜਾ ਰਹੇ ਹਾਂ ਤਿਉਂ ਤਿਉਂ ਠੰਡ ਹੋਰ ਹੁੰਦੀ ਜਾ ਰਹੀ ਆ। ਉੱਥੋਂ ਅਨੰਦਪੁਰ ਸਾਹਿਬ ਤੋਂ ਆਪਾਂ ਲੱਗੇ ਸੀ ਤੁਰਨ, ਜ਼ਿਆਦਾਤਰ ਰਾਹ ਤੁਰਕੀ ਕਵਰ ਕਰ ਰਹੇ ਆ। ਪਹਾੜੀਆਂ ਜਿਹੀਆਂ ਵੀ ਦਿਖ ਰਹੀਆਂ ਨੇ ਇੱਥੋਂ,
ਥੋੜੀ ਥੋੜੀ
ਥੋੜੀਆਂ ਥੋੜੀਆਂ ਆਈਆਂ। ਤੇ ਉੱਪਰ ਜਾ ਕੇ ਦੇਖਦੇ ਆ ਕੀ ਨਜ਼ਾਰੇ ਆਉਣਗੇ। ਚੜ੍ਹਾਈ ਤੁਹਾਨੂੰ ਦਿਖਾਵਾਂਗੇ ਚੜ੍ਹਦੇ, ਇੱਕ ਇੱਕ ਚੀਜ਼ ਤੁਹਾਨੂੰ ਦਿਖਾਵਾਂਗੇ ਜਿੰਨੀ ਹੋ ਸਕੀ।
ਬਾਹਲਾ ਖਾ ਲਿਆ ਹਨਾ ਯਾਰ ਆਪਾਂ ਨੇ।
ਆਹ ਵਾਲਾ ਲਿਆ ਯਾਰ, ਮੈਂ ਤਾਂ ਐਂ ਹੋ ਰਿਹਾ ਕਿ ਮੈਂ ਚੜ੍ਹਾਇਆ ਜਾਂ ਮੈਂ ਪਹਾੜੀਆਂ।
ਹੋਰ ਢਿੱਡ ਦੇਖੀ ਯਾਰ। ਹੋਰ
ਪਹਿਲਾਂ ਉੱਥੇ ਲੰਗਰ ਚ ਖਾ ਲਿਆ, ਹੁਣ ਇੱਥੇ ਆ ਗਈ। ਪਾਣੀ ਜਿਹਾ ਪੀ ਲਿਆ, ਢਿੱਡ ਫੁੱਲ ਭਰ ਗਿਆ, ਇੱਕ ਪਰਸੈਂਟ ਵੀ ਥਾਂ ਨਹੀਂ ਰਹੀ। ਲੋ ਵੀ ਜੱਟੋ, ਦੇਖੋ ਤੁਹਾਨੂੰ ਸਾਹਮਣੇ ਪਹਾੜ ਦਿਖ ਰਹੇ ਹੋਣਗੇ, ਦੇਖੋ। ਬਸ ਹੁਣ ਤਾਂ ਲੈ ਵੀ ਆ ਗਏ ਆਪਾਂ ਤਾਂ, ਹੁਣ ਚੜ੍ਹਾਈ ਚੜ੍ਹਦੇ ਆ ਬਸ।
ਉਹ ਸੋਹਣੇ, ਤੁਹਾਨੂੰ ਆਵਾਜ਼ ਸੁਣਾਈ ਦੇ ਰਹੀ ਹੈ?
ਹੈਲੋ ਗਾਇਸ,
ਅਸੀਂ ਨੈਣਾ ਦੇਵੀ ਮੰਦਰ ਮੰਦਰ ਥੋੜਾ ਦੂਰ ਹੈਗਾ ਜੀ, ਬਸ ਅਸੀਂ ਪਹੁੰਚਣ ਵਾਲੇ ਆ।
ਕੌਲ ਵਾਲਾ ਟੋਬਾ ਗਾਇਸ ਰਹਿ ਗਿਆ ਇੱਕ ਕਿਲੋਮੀਟਰ ਤੇ ਨਾ ਮਾਤਾ ਨੈਣਾ ਦੇਵੀ ਆ ਹੈਗਾ ਅੱਜ ਸੋਲਾਂ ਕਿਲੋਮੀਟਰ। ਲਵੇ ਆ ਇਹ ਤਾਂ ਕੌਲਾਂ ਵਾਲੇ ਟੋਬੇ ਲਵੇ, ਕੌਲਾਂ ਵਾਲੇ ਟੋਬੇ ਲਵੇ ਤਾਂ ਬਸ ਆ ਗਿਆ ਆਪਾਂ, ਇੱਕ ਕਿਲੋਮੀਟਰ ਰਹਿ ਗਿਆ ਆਪਣਾ। ਇਹ ਤੋਂ ਬਾਅਦ ਚੱਲਦੇ ਆ ਬਸ ਨੈਣਾ ਦੇਵੀ।
ਅੱਜ ਤਾਂ ਬਸ ਬਸ ਹੋ ਗਈ। ਕਹਿੰਦੇ ਨੂੰ ਹੱਥ ਲਾ ਲਿਆ, ਅਗਲੀ ਵਾਰ ਨੂੰ ਤਾਂ ਸਾਧਨ ਤੇ ਆਵਾਂਗੇ।
ਹੋਰ
ਹਾਂਜੀ, ਆ ਜਾਓ। ਦਹੀਂ ਭੱਲੇ, ਦਹੀਂ ਭੱਲੇ ਭਗਤ ਜੀ, ਦਹੀਂ ਭੱਲੇ।
ਉਹ ਵੀ ਜੱਟੋ, ਹੁਣ ਪੰਜਾਬ ਦੀ ਹੱਦ ਆ ਜਿਹੜੀ ਉਹ ਖਤਮ ਹੋ ਗਈ ਆ ਤੇ ਹੁਣ ਹਿਮਾਚਲ ਪ੍ਰਦੇਸ਼ ਆ ਗਿਆ। ਦੇਖੋ
ਉਹ ਦੇ ਦੀ ਆਪਾਂ ਓਏ।
ਨਾ ਮੈਂ ਨਹੀਂ ਪੀਣਾ।
ਮੈਨੂੰ ਤਾਂ ਮੈਂ ਦੋ ਘੁੱਟਾਂ ਹੀ ਪੀਤੀਆਂ।
ਆ ਲੈ ਲਾ ਓਏ,
ਲੈਣਾ ਓਏ।
ਤੂੰ ਪਾਉਣਾ ਸੀ।
ਕਿੰਨੇ ਦਾ? ਕਿੰਨੇ ਦਾ?
ਕਿੰਨੇ ਦਾ ਬਈ ਇਹ?
ਹਾਂ, ਦਸ ਰੁਪਏ। ਵੀਹ ਰੁਪਏ, ਵੀਹ ਰੁਪਏ।
ਹਾਂ ਆ ਫੜੀ, ਆ ਛਣਕਣੇ ਲੈ ਲੈ। ਆ ਮੁੰਡਾ ਪਾਊਗਾ ਇਹ ਹੁਣ ਪੈਰਾਂ 'ਚ, ਆਪਦੇ ਆਪਦੇ ਪੈਰਾਂ 'ਚ ਪਾਊਗਾ ਹੁਣ ਇਹ। ਲੈ ਬਈ,
ਇਹਨੂੰ ਦੇ ਤੇ ਸਹੀ।
ਆ ਦੇਖੋ ਮਾਤਾ ਦੇ ਮੰਦਿਰ ਦੀ ਕਾਪੀ ਬਣੀ ਛੋਟੀਆਂ।
ਕਿੱਥੇ ਓਏ ਪੈਪਸੀ ਕਿੱਥੇ ਆ?
ਕਿਵੇਂ ਬਈ? ਕੋਈ ਨਾ, ਆਉਣ ਵੇਲੇ ਲੈ ਕੇ ਜਾਵਾਂਗੇ। ਚਲੋ ਚਲੋ, ਆ ਦਿਓ ਜੀ ਇੱਕ
ਅੱਧੇ ਦੇ ਯਾਰ ਵੀਹ ਦਾ।
ਦੋ ਆ ਕੁੰਗਰੂ ਦਿਓ ਜੀ।
ਦੋ
ਇੱਕ ਲੈਣਾ ਹੈ।
ਦੋ ਲੈਤੀਆਂ ਯਾਰ। ਜਹਾਂ ਦੋ ਲੈਤੇ ਹੈ ਨਾ ਆਪਣੇ।
ਹਾਂ ਆਪਾਂ ਦੋ ਲੈਤੇ ਨਾ, ਇੱਕ ਇਹਨੇ ਪੈਰ 'ਚ ਬੰਨ
ਉਹ ਦੇਖ।
ਇੱਕ ਸੀ ਬ- ਯਾਰ ਸਣਕਦਾ ਨੀ।
ਲਿਆ, ਪੈਰ 'ਚ ਬੰਨ ਲਿਆ। ਦੇਖਾਂ ਕਿ ਹੁਣ ਕਿਹੜਾ ਲੈ ਲਿਆ ਆਪਾਂ। ਹੁਣ ਆ ਵੱਡਾ ਲੈ ਲਿਆ ਬਾਈ ਨੇ, ਇਹ ਛਣਕ ਦਾ ਘੱਟ ਸੀ।
ਆ ਫੜੀ, ਪੱਲਾ ਬੰਨ ਦੇ। ਦੇਖੋ ਜੀ।
ਆ ਮੈਂ ਵੀ ਬੰਨ ਰਿਹਾ, ਵਧੀਆ ਲੱਗ ਰਿਹਾ। ਇਹ ਹੱਥ ਵਾਸਤੇ ਹੈ ਨਾ।
ਹਾਂ ਹਾਂ ਵੀਰੇ ਪੈਸੇ ਤਾਂ ਦੇ ਦੇ, ਰੱਖੜੀ ਤਾਂ ਬਣਾ ਲਈ।
ਕਿਵੇਂ ਪੈਸੇ ਲੈਣੀ ਕੋਈ ਨਹੀਂ ਭੈਣੇ। ਚਲੋ ਆਪਾਂ ਬੰਨ ਲੈ ਲੈਣੀ ਭੈਣੇ, ਕੋਈ ਨਹੀਂ, ਤੂੰ ਪੈਸੇ ਹੀ ਲੈ ਲਈ। ਲੋ ਜੀ, ਹੁਣ ਹਿਮਾਚਲ ਪ੍ਰਦੇਸ਼ ਆ ਗਿਆ। ਇੱਧਰ ਦੇਖੋ ਗਾਇਸ, ਆ ਪਾਣੀ ਆ ਰਿਹਾ ਮੀਂਹ ਵਾਲਾ ਉੱਪਰੋਂ। ਦੇਖੋ ਮੀਂਹ ਵਾਲਾ ਪਾਣੀ ਆ ਰਿਹਾ, ਲੈ ਪਹਾੜੀ ਚ ਉੱਪਰੋਂ ਉੱਪਰੋਂ ਪਾਣੀ ਆ ਰਿਹਾ। ਦੇਖੋ ਕਿਵੇਂ ਭੱਜ ਭੱਜਿਆ ਜਾ ਰਿਹਾ।
ਖੜਦਾ ਓਏ ਆ ਚੜਾ ਲਾ ਪੈਂਟ।
ਚੜਾ ਲਾ ਚੜਾ ਲਾ।
ਲੋ ਜੀ, ਹੁਣ ਆਪਾਂ ਪਹਾੜੀ ਚੜ੍ਹਨੀ ਸਟਾਰਟ ਕਰਤੀ ਆ।
ਮੈਨੂੰ ਤਾਂ ਭੁੱਲਿਆ ਆਇਆ ਸੀ ਤੂੰ।
ਸੌਰੀ ਸੌਰੀ ਯਾਰ, ਪਾਣੀ ਬੜਾ ਠੰਡਾ ਹੋ ਰਿਹਾ ਨਾ, ਠੰਡਾ ਠੰਡਾ ਪਾਣੀ ਆ।
ਹਾਂ, Cool cool.
Cool cool. ਲੋ ਜੱਟੋ, ਹੁਣ ਆਪਾਂ ਪੌੜੀਆਂ ਚੜ੍ਹਨੀਆਂ ਸਟਾਰਟ ਕਰਤੀਆਂ। ਜੈ ਮਾਂ ਨੈਣਾ ਦੇਵੀ।
ਦੇਖਦਾ ਤੇ ਡੈਡੀ ਨੇ ਤੇਰਾ ਹੱਥ ਛੱਡਤਾ ਹੁਣ।
ਆ ਗਏ ਆ ਗਏ ਆ ਗਏ, ਚੱਲ ਚੱਲ ਚੱਲ।
ਤੇਰਾ ਹੱਥ ਛੱਡਤਾ ਡੈਡੀ।
ਦੇਖ ਕਿੰਨਾ ਜੱਚ ਰਿਹਾ ਜੱਟਾਂ ਦੇ ਪੁੱਤ ਦੇ।
ਕਿਆ ਤੇਰੇ ਤੁਸੀਂ ਵੀ ਪੰਜਾਬੀ ਹੋ?
ਠੀਕ ਆ ਜੀ।
ਆਪਣੇ ਅਨੰਦਪੁਰ ਸਾਹਿਬ ਦੇ ਕੋਲ ਦੇ ਤਾਂ ਪੁੱਤ।
ਹਾਂਜੀ ਹਾਂਜੀ। ਹਲੋ, ਡੋਂਕੀ ਡੋਂਕੀ ਲਾ ਰਹੇ ਓਏ, ਦੇਖੋ ਜੀ। ਹੋ ਲੋ ਜੀ, ਬੈਗ ਦੇਖੋ, ਐ ਸਕੀਮ ਪਾਈ ਆ, ਮੋਢੇ ਦੁਖਣ ਲੱਗ ਗਏ ਸੀ, ਹੁਣ ਐ ਬਣਾਇਆ ਸਕੀਮ, ਐ ਲਾਇਆ, ਹੁਣ ਐ ਲੋਟ ਲੱਗਦਾ ਹੈ।
ਪੀਣਾ ਓਏ, ਪੀਣਾ
ਪੀ ਲੈਣਾ ਯਾਰ,
ਲੈ ਤਾਰ ਫਿਰ ਇਹਨੂੰ ਪੀਟਾਂ
ਇੱਥੇ ਧਰ ਦੇ। ਪੀਣਾ
ਪੀਣਾ।
ਜੂਸ ਹੈ ਯਾਰ, ਗਰਮੀ ਬਹੁਤ ਹੈ।
ਕਿੰਨੇ ਕਿੰਨੇ ਨੇ? ਦਸ ਵਾਲਾ ਬੱਚਾ, ਇੱਕ ਵੀਹ ਵਾਲਾ,
ਉੱਪਰ ਵਾਲਾ ਕਦੀ ਦਸ ਵਾਲੇ ਰੋ ਤਾਂ ਮੈਂ ਦਸ ਵਾਲੇ ਪੀ। ਮੈਂਗੋ ਸ਼ੇਕ ਕਰ ਦੋ, ਮੈਂਗੋ ਇੱਕ ਮੈਂਗੋ ਕਰ ਦੋ ਮੈਨੂੰ ਤਾਂ ਦਸ ਵਾਲਾ।
ਤਿੰਨ ਕਰ ਦੇ। ਮੈਂ ਕੋਈ ਦਸ ਦਸ ਹੀ ਕਰ ਦੂੰ। ਹਾਂ, ਉਹ ਸਾਰੇ ਚੱਲ ਗਏ ਸੀ ਕਹਾਂ ਮੈਂ
ਇਹ ਕੋ ਮਾਤਾ ਬਣਿਆ ਹੋਇਆ ਉਧਰ ਸ਼ਿਵ ਜੀ, ਉਹ ਸ਼ਿਵ ਜੀ, ਉਹ ਸ਼ਿਵ ਜੀ।
ਇਹ ਤੇ ਲੈ ਇਹਦੇ
ਯਾਰ ਪਹਾੜੀ ਚੜ੍ਹਦੇ ਚੜ੍ਹਦੇ ਹਾਲਤ ਹਾਲਤ ਪੂਰੀ ਟਾਈਟ ਹੋ ਰਹੀ ਆ। ਇੱਧਰ ਦੇਖੋ ਸਰਾਲ
ਹਵੇ ਤਾਂ ਲੈ ਕੇ ਤਾਂ ਲੈ ਗਿਆ।
ਹੈ ਨਾ,
ਸਾਰੇ ਸੱਪਾਂ ਦੇ ਹੁੰਦੇ ਆ।
ਦੇਖੋ ਵੀ
ਜੇ ਕਿਹਦੀ ਹੱਡੀ ਨੇ ਉਹ ਤੁਰੇ ਦਾ ਕਿੱਦਾਂ?
ਇਹ ਕੀ ਆ ਜੀ?
ਸਰਾਲ ਹੈ।
ਸਰਾਲ ਸਰਾਲ।
ਜੇ ਜੇ ਹੱਡੀ ਨਾ ਹੋਈ ਤੇ ਤੁਰਨਾ ਉਹਨੇ ਕਿੱਥੋਂ?
ਚਲੋ ਚਲੋ ਜੀ, ਅੱਧੀ ਪਹਾੜੀ ਤਾਂ ਆਪਾਂ ਕਵਰ ਕਰ ਲਈ ਆ ਤੇ ਅੱਧੀ ਰਹਿ ਗਈ ਆ। ਕਿਉਂ, ਕਿਵੇਂ ਹਾਲ ਹੋ ਰਿਹਾ?
ਬੁਰਾ ਹਾਲ ਆ ਬਈ।
ਫੁੱਲ ਪੂਰਾ
ਇੱਥੇ ਤਾਂ ਲੱਤਾਂ ਕਹਿੰਦੀਆਂ ਨੇ ਕਿ ਸਾਨੂੰ ਤਾਂ ਕੋਈ ਚੱਕ ਕੇ ਲੈ ਜਾ।
ਪੂਆ ਪੂਆ ਕਰਦੀਆਂ,
ਹੋਰ ਲਿਫਟ ਲਵਾਉਣ ਦਾ ਹੱਕ ਨਹੀਂ।
ਚੱਕ ਕੇ ਲੈ ਜਾਓ। ਦੇਖੋ ਵੀ, ਲੋ ਵੀ ਜੱਟੋ ਆ ਗਏ,
ਆ ਗਏ ਜੱਟ।
ਆ ਗਿਆ ਦੀਵਾਰ। ਹੁਣ ਬਸ ਆਪਾਂ ਇੱਕ ਕਿਲੋਮੀਟਰ ਰਹਿ ਗਿਆ।
ਹੁਣ ਤਾਂ ਨਾਲ ਹੀ ਨੇ, ਹੁਣ ਤਾਂ ਰਲ ਗਏ।
ਦੇਖੋ ਬਾਜ਼ਾਰ ਵਿੱਚ ਦੀ ਜਾ ਰਹੇ ਹਾਂ ਆਪਾਂ ਹੁਣ।
ਸਟਰੀਕ ਬਾਅਦ ਚੋਂ।
ਦੇਖੋ ਜੀ, ਦੁਕਾਨਾਂ ਨੇ ਇੱਥੇ ਫੁੱਲ ਦੁਕਾਨਾਂ, ਪ੍ਰਸ਼ਾਦ ਦੀਆਂ ਦੁਕਾਨਾਂ ਖੜਿਆਉਣੇ।
ਸਹੀ।
ਹਾਂਜੀ, ਕਿੱਦਾਂ ਕੋਈ ਸ਼ੇਰ ਵਾਲੀ ਮਾਤਾ ਦੇ ਝੰਡੇ ਲੈ ਲਿਆ ਸੀ, ਲੈ ਲਿਆ ਸੀ। ਇੱਧਰ ਬਾਈ ਵੀ ਬਣਾਈ ਜਾਂਦਾ।
ਓਏ ਲਾਲੀ, ਤੂੰ ਫੋਨ ਆ ਓਏ।
ਓਏ ਚੁੱਪ ਕਰ ਜਾ ਹੁਣ, ਅੰਦਰ ਦੀ ਰੋਕਾਂਗੇ ਤਾਂ। ਪੈਰ ਤੇ ਬਹੁਤ ਭੈੜੀ ਵੱਜੀ ਸੱਟ, ਪੌੜੀਆਂ ਆ ਗਈਆਂ ਹੁਣ ਤਾਂ।
ਤਾਂ ਵੀ ਹੈਗਾ ਪ੍ਰਸ਼ਾਦ ਵਾਲੇ।
ਜੈ ਜੈ ਹੋ ਹੋ ਆ ਗਏ, ਆ ਗਏ, ਲਵੇ ਆ ਗਏ। ਦੇਖੋ ਪਹਾੜਾਂ ਦਾ ਵਿਊ। ਆ ਕੇ ਗਏ ਤਾਂ ਆਪਾਂ ਜਮਾ ਉੱਪਰ, ਦੇਖਦੇ ਆਂ ਬਸ ਮੱਥਾ ਜਾ ਕੇ। ਆਨਲਾਈਨ ਕਰ ਦੇਤਾ ਭਈਆ। ਉਹ ਜਵਾਕ ਮੈਂ ਦੋ ਤਿੰਨ ਨੂੰ ਗਿਆ। ਲੋ ਵੀ ਜੱਟੋ ਆ ਗਏ, ਆਪਾਂ ਮੱਥਾ ਟੇਕਦੇ ਆਂ। ਜੈ ਮਾਤਾ ਦੀ, ਜੈ ਮਾਤਾ ਦੀ। ਮੈਂ ਜੈ ਮਾਤਾ ਦੀ ਬੋਲਾਂ। ਅੰਦਰ ਹੀ।
ਲੋ ਜੀ, ਮੱਥਾ ਆਪਾਂ ਟੇਕ ਲਿਆ। ਹਾਂ,
ਅੱਖੀ ਵਰਗੇ ਤਾਂ ਰਹਿ ਗਏ ਯਾਰ।
ਆਉਂਦੇ ਆ, ਉਹ ਇੱਧਰ ਦੀ ਆਉਣਗੇ, ਐ ਆਉਣਗੇ।
ਮੈਂ ਕਹਿੰਦਾ ਖੜ ਜਾਂਦੇ ਆਪਾਂ।
ਇੱਥੇ ਖੜ ਜਾਣੇ ਆਪਾਂ।
ਆਹ ਜਗ੍ਹਾ ਉਹ
ਇੱਧਰ ਮੈਨੂੰ ਲੱਗਦਾ ਪੂਜਾ ਹੋ ਰਹੀ ਆ।
ਆਹ ਜਗ੍ਹਾ ਉਹ ਆ ਜਿੱਥੇ ਜਿਉਣਾ ਮੋੜ ਨੇ ਛਾਲ ਮਾਰੀ ਸੀ।
ਅੱਛਾ, ਆਹ ਜਗ੍ਹਾ ਇੱਥੋਂ ਜਿਉਣਾ ਮੋੜ ਨੇ ਛਾਲ ਮਾਰੀ ਸੀਗਾ, ਇੱਥੋਂ ਜਿਉਣਾ ਮੋੜ ਨੇ। ਆਹ ਗੇਟ ਬਣਾਤਾ ਹੁਣ, ਇੱਥੇ ਗੇਟ ਲਾਤਾ ਤੇ ਛਾਲ ਮਾਰੀ ਸੀ ਜਿਉਣਾ ਮੋੜ ਨੇ। ਮਿੱਤਰੋ, ਉਹ ਦੇਖੋ ਬਾਂਦਰ ਬੈਠਾ ਆ ਜੀ। ਆ ਫੋਨ ਹੀ ਨਾ ਲੈ ਜੇ ਹੋਵੇ। ਸੁਣਿਆ ਸੀ ਇੱਕ ਲੰਗਰ ਚ ਆਏ ਤੇ ਚਾਹ ਨਾਲ ਕੁਰਕੁਰੇ ਚੱਲ ਰਹੇ ਆ। ਆਹ ਕੁਰਕੁਰੇ ਸਰ ਥੋੜੇ ਜਿਹੇ ਦਿਓ ਬਈ।
ਦੇਖਦੇ ਵੀ ਕਰਦੇ।
ਆਹ ਦੇਖੋ ਚਾਹ ਨਾਲ ਕੁਰਕੁਰੇ। ਆਹ ਲੈ ਲੈ, ਮੈਥੋਂ ਲੈ ਲੈ। ਚਾਹ ਨਾਲ ਕੁਰਕੁਰੇ ਚੱਲ ਰਿਹਾ ਇੱਥੇ ਦੇਖੋ।
ਦੇਖੋ ਜੀ।
ਪਹਿਲਾ ਲੰਗਰ ਦੇਖਿਆ ਜਿਹੜਾ ਚਾਹ ਨਾਲ ਕੁਰਕੁਰੇ ਚੱਲ ਰਿਹਾ। ਬਸ ਬਾਈ ਬਸ, ਧੰਨਵਾਦ। ਦੇਖੋ ਜੱਟੋ, ਹੁਣ ਆਪਾਂ ਆ ਗਏ ਮੱਥਾ ਟੇਕ ਕੇ। ਮੱਥਾ ਟੇਕ ਕੇ ਆਪਾਂ ਵਾਪਸ ਆ ਗਏ ਸਾਰੇ ਜਾਣੇ।
ਉਹ ਬੱਦਲਾਂ ਸੀ
ਧੁੰਦ ਹੀ ਧੁੰਦ ਆ ਉੱਪਰ, ਜਮਾ ਕੁਛ ਨਹੀਂ ਦਿੰਦਾ ਹੈਗਾ ਥੱਲੋਂ ਦਾ।
ਅਜੇ ਕਿਤੇ ਥੱਲੇ ਵਗਦਾ ਤਾਂ ਪਹਾੜਾਂ ਦੀ ਰਹਿ।
ਹਜੇ ਤਾਂ ਹੋਰ ਵੀ ਥੱਲੇ ਜਾਣਾਗਾ। ਹਜੇ ਤਾਂ ਆਪਾਂ ਇੱਥੋਂ ਹੀ ਆਏ ਆ, ਆਪਾਂ ਮੰਦਿਰ ਤੋਂ ਥੱਲੇ। ਇਹਦਾ ਚੜਾਈ ਤਾਂ ਥੱਲੇ ਪਈ ਆ ਹੋਰ ਸਾਰਿਆਂ ਨਾਲੋਂ ਵੱਧ। ਇਧਰ ਦੇਖੋ ਮਾਤਾ ਨੈਣਾ ਦੇਵੀ, ਇਹੋ ਜਿਹੀ ਅੱਖਾਂ। ਅੰਦਰ ਨਾ ਸਾਰੀ ਫੋਟੋ ਖਿੱਚਣੀ ਪਾਏ, ਅੰਦਰ ਫੋਟੋ ਖਿੱਚਣ ਨਹੀਂ ਦਿੰਦੇ ਫਿਰ, ਉੱਥੇ ਅਲਾਉਡ ਨਹੀਂ ਹੈਗਾ ਫੋਟੋ ਖਿੱਚਣਾ, ਤਾਂ ਕਰਕੇ ਆਪਾਂ ਫੋਟੋ ਨਹੀਂ ਖਿੱਚ ਸਕਦੇ।
ਉਹ ਤੂੰ ਮਾਰੀ ਦੇਰ ਜਿਉਣਾ ਮੋੜ ਨੇ। ਦਰਸ਼ਨ ਬਹੁਤ ਵਧੀਆ।
ਕਿਵੇਂ?
ਜਿਹੜਾ ਉਹ ਗੇਟ ਦਿਸ ਰਿਹਾ ਨਾ, ਉੱਥੋਂ ਜਿਉਣਾ ਮੋੜ ਨੇ ਛਾਲ ਮਾਰੀ ਸੀ।
ਹਾਂ ਉੱਥੇ, ਹਾਂ ਜਿਹੜਾ ਤੁਹਾਨੂੰ ਗੇਟ ਦਿਖਾਇਆ ਸੀ ਉੱਥੋਂ ਮਾਰੀ ਸੀ ਛਾਲ ਜਿਉਣਾ ਮੋੜ ਨੇ।
ਉਹਦੀ ਸਮਾਧ ਵੀ ਬਣੀ ਹੋਈ ਆ ਹੋਰ ਉੱਥੇ ਜੇ। ਹੁਣ ਇਹਨਾਂ ਦਾ ਕਰਕੇ ਦਿਸ ਨਹੀਂ ਰਹੀ ਉਹ ਰੁੱਖਾਂ ਦਾ।
ਹਾਂ, ਬਾਕੀ ਭੀੜ ਜ਼ਿਆਦੇ ਆ ਨਾ, ਤਾਂ ਕਰਕੇ ਆਪਾਂ ਦਿਖਾ ਨਹੀਂ ਸਕਦੇ ਸਮਾਧ।
ਜਾਂਦੇ ਤਾਂ ਗੁਫਾ 'ਚ ਵੀ, ਪਰ ਗੁਫਾ ਅੱਜ ਬੰਦ ਸੀ। ਬੰਦ ਹੁੰਦਾ।
ਆ ਜਿਉਣਾ ਮੋੜ ਬਾਈ ਦੇਖੋ, ਜਿਉਣਾ ਮੋੜ ਬਣਿਆ ਹੋਇਆ।
ਆ ਚੋਣਾ
ਲੋ ਵੀ ਜੱਟੋ, ਹੁਣ ਆਪਾਂ ਆ ਗਏ ਆ ਫਿਰ ਤੋਂ ਅਨੰਦਪੁਰ ਸਾਹਿਬ। ਨੈਣਾ ਦੇਵੀ ਤੋਂ ਆਪਾਂ ਮੱਥਾ ਟੇਕ ਕੇ ਆ ਗਏ ਸੀ ਤੇ ਅੱਜ ਦੀ ਰਾਤ ਆਪਾਂ ਇੱਥੇ ਹੀ ਕੱਟਾਂਗੇ। ਤੇ ਜੇਕਰ ਆਪਣੇ ਚੈਨਲ ਤੇ ਨਵੇਂ ਹੋ ਤਾਂ ਕਰੋ ਦੱਬ ਕੇ ਸਬਸਕ੍ਰਾਈਬ, ਵੀਡੀਓ ਨੂੰ ਕਰਿਆ ਕਰੋ ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਚਲੋ ਠੀਕ ਹੈ ਜੱਟੋ, ਮਿਲਦੇ ਨੈਕਸਟ ਵਲੌਗ ਦੇ ਅੰਦਰ। ਬਾਏ।